ਸਿਹਤ ਵਿਭਾਗ ਵੱਲੋਂ 20 ਮਾਰਚ ਤੋਂ 19 ਅਪ੍ਰੈਲ ਤੱਕ ਮਨਾਇਆ ਜਾ ਰਿਹਾ ਹੈ ਔਰਲ ਹੈਲਥ ਮਹੀਨਾ ਬਠਿੰਡਾ ਸਿਵਲ ਹਸਪਤਾਲ ਦੇ ਐਸ ਐਮਓ ਡਾਕਟਰ ਸतीश ਜਿੰਦਲ ਵੱਲੋਂ ਦਿੱਤੀ ਗਈ ਜਾਣਕਾਰੀ ਸ਼ੁੱਕਰਵਾਰ ਨੂੰ 1 ਵਜੇ ਦੇ ਲਗਭਗ ਬਠਿੰਡਾ ਸਿਵਲ ਹਸਪਤਾਲ ਦੇ ਐਸ ਐਮਓ ਡਾਕਟਰ ਸतीश ਜਿੰਦਲ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਹਨਾਂ ਵੱਲੋਂ ਹੈਲਥ ਵਿਭਾਗ ਵੱਲੋਂ 20 ਮਾਰਚ ਤੋਂ ਲੈ ਕੇ 19 ਅਪ੍ਰੈਲ ਤੱਕ ਔਰਲ ਹੈਲਥ ਦਾ ਮਹੀਨਾ ਮਨਾਇਆ ਜਾ ਰਿਹਾ ਹੈ ਜਿਸ ਦੇ ਵਿੱਚ ਮੂੰਹ ਦੇ ਸੰਬੰਧੀ ਮੂੰਹ ਦੀਆਂ ਬਿਮਾਰੀਆਂ ਸੰਬੰਧੀ ਜਿੱਥੇ ਲੋਕਾਂ ਨੂੰ ਜਾਗਰੂਕ ਇਹਨਾਂ ਵੱਲੋਂ ਕੀਤਾ ਜਾ ਰਿਹਾ ਉੱਥੇ ਜਾ ਕੇ ਸਕੂਲਾਂ ਦੇ ਵਿੱਚ ਉਹਨਾਂ ਵੱਲੋਂ ਕੈਂਪ ਵੀ ਇਹਨਾਂ ਵੱਲੋਂ ਲਗਾਏ ਜਾ ਰਹੇ ਹੈ। ਇਹ ਸਭ ਕੀ ਨਾਮ ਹੈ ਤੁਹਾਡਾ ਤੇ ਇਹ ਇੱਕ ਮਨਥ ਚੱਲ ਰਿਹਾ ਹੈ। ਮੈਂ ਜੀ ਡਾਕਟਰ ਗਰੀਸ਼ ਕਰਗਾ ਮੈਂ ਇਥੇ ਸਿਵਲ ਹਸਪੀਟਲ ਵਿੱਚ ਪੋਸਟਡ ਹੈਗਾ। ਸਾਡਾ ਇਸ ਹੁਣ ਚੱਲ ਰਿਹਾ ਹੈ 20 ਮਾਰਚ ਤੋਂ ਲੈ ਕੇ 19 April ਤੱਕ ਔਰਲ ਹੈਲਥ ਮਨਥ ਚੱਲ ਰਿਹਾ ਹੈਗਾ। ਔਰਲ ਹੈਲਥ ਮਹੀਨਾ ਜਿਹਦੇ ਵਿੱਚ ਕੀ ਅਸੀਂ ਆਉਣੇ ਮਰੀਜ਼ਾਂ ਨੂੰ ਸਕੂਲਾਂ ਚ ਜਾ ਕੇ ਪਬਲਿਕ ਪਲੇਸਿਸ ਤੇ ਜਾ ਕੇ ਹਸਪੀਟਲ ਵਰਕਰਸ ਨੂੰ ਵਿਦਿਆਸ਼ਰਮ ਤੇ ਜਾ ਕੇ ਅਸੀਂ ਮੋਟੀਵੇਟ ਕਰਾਂਗੇ ਕਿ ਦੰਦਾਂ ਦੀ ਸਿਹਤ ਦੇ ਪ੍ਰਤੀ ਕਿਵੇਂ ਆਪਾਂ ਜਾਗਰੂਕ ਹੋ ਸਕਦੇ ਆਂ ਤੇ ਦੰਦਾਂ ਦੀ ਸਿਹਤ ਨੂੰ ਆਪਾਂ ਕਿਵੇਂ ਵਧਾ ਸਕਦੇ ਆਂ ਉਹਦੇ ਵਿੱਚ ਅਸੀਂ ਇਹ ਵੀ ਕਵਰ ਕਰਾਂਗੇ ਵੀ ਜਿਹੜੇ ਫੂਡ ਆ ਜਿਹੜੇ ਦੰਦਾਂ ਨੂੰ ਵੱਧ ਖਰਾਬ ਕਰਦੇ ਜਿਵੇਂ ਸਪੈਸ਼ਲੀ ਬੱਚਿਆਂ ਦੇ ਵਿੱਚ ਉਹ ਫਾਸਟ ਫੂਡ ਲੈਂਦੇ ਨੇਗੇ ਉਹਨਾਂ ਦੇ ਉਹਨਾਂ ਨਾਲ ਕੇਰੀਜ਼ ਹੋ ਜਾਂਦੀ ਹੈਗੀ ਆ ਅਸੀਂ ਉਹਨਾਂ ਨੂੰ ਅਵੇਅਰ ਕਰਨਾ ਹੈ ਕਿ ਤੁਸੀਂ ਫਾਸਟ ਫੂਡ ਨਾਲ ਲੈਂਦੇ ਹੋਏ ਹੈਲਦੀ ਫੂਡ ਲੈਣੇ ਹੈਗੇ ਨੇ ਜਿਵੇਂ ਕਿ ਫਰੂਟਸ ਹੋਏ ਵੈਜੀਟੇਬਲਸ ਹੋਈਆਂ ਜਾਂ ਹਾਰਡ ਫੂਡ ਹੋਏ ਐਂਡ ਫਾਈਬਰਸ ਫੂਡ ਹੋਏ ਜਿਹੜੇ ਕਿ ਦੰਦਾਂ ਦੀ ਹੈਲਥ ਲਈ ਬਹੁਤ ਸੂਟੇਬਲ ਰਹਿੰਦੇ ਹਨ ਤਾਂ ਇਸ ਤਰ੍ਹਾਂ ਸਾਡਾ ਇਹ ਚੱਲੇਗਾ ਬਾਕੀ ਜਿਹੜੇ ਆਉਂਦੇ ਮਰੀਜ਼ ਨੇ ਅਸੀਂ ਉਹਨਾਂ ਨੂੰ ਹੋਰ ਵੀ ਨਾਲ ਤਾਂ ਟਰੀਟਮੈਂਟ ਤਾਂ ਦਵਾਂਗੇ ਦਵਾਂਗੇ ਅਵੇਅਰਨੈਸ ਵੀ ਵਧਾਵਾਂਗੇ ਉਹਨਾਂ ਦੀ ਡਾਕਟਰ ਸਾਹਿਬ ਜੀ ਇਹ ਗੱਲ ਕੀਤੀ ਜਾਵੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਜਿਹੜੀਆਂ ਜ਼ਿਆਦਾ ਲੱਗਦੀਆਂ ਨੇ ਦੰਦਾਂ ਨੇ ਜੇ ਆਪਾਂ ਮੋٹے ਤੋਰ ਤੇ ਗੱਲ ਕਰੀਏ ਤਾਂ ਦੋ ਬਿਮਾਰੀਆਂ ਜ਼ਿਆਦਾ ਲੱਗਦੀਆਂ ਨੇ ਜੀ ਇੱਕ ਤਾਂ ਦੰਦਾਂ ਨੂੰ ਕੀੜਾ ਲੱਗਣਾ ਜਿਹਨੂੰ ਕਿ ਅਸੀਂ ਡੈਂਟਲ ਕੇਰੀਜ਼ ਕਹਿੰਦੇ ਹੈਗੇ ਆ ਦ ਪਾਇਓਰੀਆ ਆਪਾਂ ਜਿਹੜਾ ਆਮ ਪਬਲਿਕ ਭਾਸ਼ਾ ਵਿੱਚ ਉਹਨੂੰ ਪਾਇਓਰੀਆ ਕਹਿੰਦੇ ਆ ਉਹਨੂੰ ਅਸੀਂ ਪੈਰੀਡੋਂਟਾਈਟਿਸ ਕਹਿੰਦੇ ਹੈਗੇ ਆ ਜਿਹੜੀ ਕਿ ਮਸੂੜਿਆਂ ਦੀ ਬਿਮਾਰੀ ਹੈ ਹੁੰਦੀ ਕਿਉਂ ਹੈ ਪਾਇਓਰੀਆ ਵੀ ਦੰਦਾਂ ਦੀ ਸਫਾਈ ਘੱਟ ਰਹੀ ਜੇ ਮੈਂ ਆਪਾਂ ਬ੍ਰਸ਼ਿੰਗ ਘੱਟ ਕਰਦੇ ਆ ਬ੍ਰਸ਼ਿੰਗ ਤਰੀਕੇ ਨਾਲ ਨਹੀਂ ਕਰਦੇ ਜਾਂ ਕੋਈ ਆਪਣਾ ਫੂਡ ਹੈਬਿਟਸ ਇਸ ਤਰ੍ਹਾਂ ਦੀ ਹੈਗੀਆਂ ਨੇ ਉਹਦੇ ਨਾਲ ਕਿ ਪਾਇਓਰੀਆ ਹੋ ਜਾਂਦਾ ਤਾਂ ਦੰਦਾਂ ਦੇ ਵਿੱਚੋਂ ਖੂਨ ਆਂਦਾ ਹੈਗਾ ਮੂੰਹ 'ਚ ਬਦਬੂ ਵੀ ਆਂਦੀ ਹੈ ਤੇ ਦੰਦਾਂ ਦੀ ਜੜੀ ਤਾਕਤ ਹੈ ਉਹ ਘਟ ਜਾਂਦੀ ਹੈ ਉਹਦੀ ਹੱਡੀ ਥੱਲੇ ਬੈਠ ਜਾਂਦੀ ਹੈ ਇਹ ਹੈਗੀਆਂ ਮੇਨ ਪਾਇਓਰੀਆ ਦੀ ਬਿਮਾਰੀ ਦੂਸਰੀ ਕੇਰੀਜ਼ ਜਿਹੜਾ ਜਿਹੜਾ ਕਿ ਦੰਦਾਂ ਨੂੰ ਕੀੜਾ ਲੱਗਣਾ ਉਹ ਹੁੰਦਾ ਕਿਉਂਕਿ ਆਪਾਂ ਬਹੁਤ ਜ਼ਿਆਦਾ ਮਿੱਠਾ ਖਾਣੇ ਹੈਗੇ ਆ ਜਾਂ ਜਿਵੇਂ ਸਟਿੱਕੀ ਫੂਡ ਖਾਣੇ ਆ ਤੇ ਉਸ ਤੋਂ ਬਾਅਦ ਬ੍ਰਸ਼ ਨਹੀਂ ਕੀਤਾ ਤਾਂ ਉਹ ਸਟਿੱਕੀ ਫੂਡ ਕੀ ਕਰਦੇ ਆ ਦੰਦਾਂ ਦੇ ਉੱਪਰ ਆ ਕੀੜੇ ਨੂੰ ਲੱਗਣ 'ਚ ਮਦਦ ਕਰਦੇ ਨੇ ਜਿਹਦੇ ਨਾਲ ਕੀ ਦੰਦਾਂ 'ਚ ਖੋੜਾਂ ਪੈ ਜਾਂਦੀਆਂ ਨੇ ਇਹ ਸਾਡੀਆਂ ਮੇਨ ਬਿਮਾਰੀਆਂ ਨੇ ਤੇ ਬਾਕੀ ਜੇ ਆਨ ਬਾਕੀ ਦੇਖੀਏ ਤਾਂ ਦੰਦਾਂ ਦੀ ਹੋਰ ਵੀ ਕਈ ਬਿਮਾਰੀਆਂ ਨੇ ਲੋਕਾਂ ਨੂੰ ਜਿਵੇਂ ਲੋਕਾਂ ਨੂੰ ਇਹ ਪ੍ਰੋਬਲਮ ਹੁੰਦੀ ਸਾਰੇ ਦੰਦ ਉੱਚੇ ਹੈਗੇ ਨੇ ਜਦੋਂ ਉਹ ਕਹਿੰਗੇ ਜੀ ਸਾਡੇ ਜਿਹੜਾ ਮੂੰਹ ਦੇ ਮਾਸ ਹੈ ਉਹ ਪੱਕਿਆ ਹੈਗਾ ਇਸ ਇੱਕ ਦਤਨ ਵਗੈਰਾ ਜਿਵੇਂ ਕੀਤੀ ਜਾਂਦੀ ਸੀ ਪੁਰਾਣੇ ਸਮੇਂ ਵਿੱਚ ਕੀ ਉਹ ਜੇ ਅੱਜ ਵੀ ਕੀਤੀ ਜਾਂਦੀ ਕੋਈ ਠੀਕ ਹੈ ਉਹ ਦੇਖੋ ਸਰ ਦਤਨ ਦਾ ਇੱਕ ਦਤਰ ਦੇ ਬਾਰੇ ਇਹ ਕਹਿਣਾ ਚਾਹੂੰਗਾ ਵੀ ਦਤਨ ਮਾੜੀ ਤਾਂ ਨਹੀਂ ਹੈਗੀ ਪਰ ਦਤਨ ਲਾਏ ਵੀ ਸਾਰੇ ਪਾਸੇ ਪਹੁੰਚਦੀ ਨਹੀਂ ਹੈਗੀ ਅੱਜ ਦੇ ਜਵਾਨਾਂ ਦੇ ਵਿੱਚ ਜਿਹੜਾ ਬ੍ਰਸ਼ ਹੈ ਉਹ ਬੈਟਰ ਹੈ ਕਿਉਂਕਿ ਉਹ ਹਰੇਕ ਏਰੀਆ ਦੇ ਵਿੱਚ ਪਹੁੰਚ ਸਕਦਾ ਇਸ ਕਰਕੇ ਬ੍ਰਸ਼ ਨੂੰ ਬੈਟਰ ਕਿਹਾ ਜਾਊਗਾ ਬ੍ਰਸ਼ ਨੂੰ ਦਤਨ ਦੇ ਨਾਲ ਲਾਇਆ ਜਾ ਸਕਦਾ ਪਰ ਦਤਨ ਇਕੱਲੇ ਨਾਲ ਨਹੀਂ ਚੱਲੇਗਾ ਡਾਕਟਰ ਦੇ ਗੱਲ ਕਰੀਏ ਜ਼ਿਆਦਾਤਰ ਜਾੜਾ ਖਰਾਬ ਹੁੰਦੀ ਹੈ ਜਿੱਥੇ ਹੀ ਲਾਲ ਦੌਰਾਨ ਫ੍ਰੀ ਆਫ ਕੋਸਟ ਦੰਦ ਜਾਂ ਜਾੜਾ ਪੁੱਛਿਆ ਜਾਂਦਾ ਸਰ ਅਸੀਂ ਜਿਹੜੇ ਦੰਦ ਨਹੀਂ ਲਾਉਂਦੇ ਹੈਗੇ ਫ੍ਰੀ ਆਫ ਕੋਸਟ ਅਸੀਂ ਕੈਂਪਾਂ ਦੇ ਵਿੱਚ ਦੰਦ ਲਾਉਣੇ ਆ ਜੀ ਬੀੜ ਲਾਉਣੇ ਹੈਗੇ ਆ ਆਦਰਵਾਇਜ਼ ਦੰਦ ਨਹੀਂ ਲਾਇਆ ਜਾਂਦੇ ਜੀ ਇਹ ਸਪੀਕ ਕਰਦੇ ਦੇਖੋ 2 ਮਾਰਚ ਤੋਂ ਲੈ ਕੇ 10 ਅਪ੍ਰੈਲ ਤੱਕ ਔਰਲ ਹੈਲਥ ਦਾ ਮਹੀਨਾ ਜਿਹੜਾ ਉਹ ਮਨਾਇਆ ਜਾ ਰਿਹਾ ਹੈ ਇਹਦੇ ਵਿੱਚ ਬੇਸਿਕਲੀ ਸਾਰੇ ਸਕੂਲਾਂ ਦੇ ਵਿੱਚ ਜਾਂ ਆਪਾਂ ਖਾਵਾਾਂ ਤੇ ਜਾ ਕੇ ਔਰਲ ਹੈਲਥ ਦੀ ਅਵੇਅਰਨੈਸ ਕੀਤੀ ਜਾ ਰਹੀ ਹੈ ਜਿਵੇਂ ਆਪਾਂ ਸਾਰੇ ਜਾਣਦੇ ਆਂ ਵੀ ਇਹ ਦੰਦ ਗਏ ਤਾਂ ਸਵਾਦ ਗਿਆ ਉਹਦਾ ਮੇਨ ਮੋਟੋ ਰੱਖ ਕੇ ਵੀ ਬੱਚਿਆਂ ਦੀ ਦੰਦਾਂ ਦੀ ਸੇ ਸਭਾਲ ਕੇਵੇਂ ਰੱਖੀ ਜਾ ਸਕਦੀ ਹੈ ਤਮਾਕੂ ਦੇ ਕੀ ਨੁਕਸਾਨ ਹੋ ਸਕਦੇ ਨੇ ਤੇ ਤਮਾਕੂ ਨਾਲ ਮੂੰਹ ਦੇ ਵਿੱਚ ਕਿਹੜੀਆਂ ਕਿਹੜੀਆਂ ਬਿਮਾਰੀਆਂ ਹੋ ਸਕਦੀਆਂ ਕਿਸ ਤਰ੍ਹਾਂ ਦਾ ਕੈਂਸਰ ਹੋ ਸਕਦਾ ਸੋ ਇਹਨਾਂ ਸਾਰੀਆਂ ਗੱਲਾਂ ਵਾਸਤੇ ਜਿਹੜੇ ਅਲੱਗ-ਅਲੱਗ ਕੈਂਪ ਵੀ ਲਗਾਏ ਜਾ ਰਹੇ ਨੇ ਇਹ ਵਕ ਵਕਸ ਉਹਨਾਂ ਦੇ ਵਿੱਚ ਜਿਹੜੇ ਸਾਡੀ ਡੈਂਟਰ ਦੇ ਡੀਡੀਐਚਓ ਨੇ ਡਿਸਟਰੀਟ ਡੈਂਟਰਲ ਹੈਲਥ ਅਫਸਰ ਨੇ ਤੇ ਉਹਨਾਂ ਦੀ ਟੀਮ ਹੈ ਤੇ ਪਲੱਸ ਮਾਸ ਮੀਡੀਆ ਜਾ ਕੇ ਇਹਦੇ ਬਾਰੇ ਅਵੇਅਰਨੈਸ ਲਈ ਫੈਲਾ ਰਹੇ ਆ 2 ਮਾਰਚ ਨੂੰ ਇਹਦੇ ਵਾਸਤੇ ਦਿਵਸ ਵੀ ਮਨਾਇਆ ਗਿਆ ਸੀ ਤੇ 11 ਅਪ੍ਰੈਲ ਤੱਕ ਉਹਨੂੰ ਪੂਰਾ ਮਹੀਨਾ ਇਹਦੀ ਅਵੇਅਰਨੈਸ ਵਾਸਤੇ ਮਨਾਇਆ ਗਿਆ ਹਸਪਤਾਲ ਦੇ ਵਿੱਚ ਵੀ ਡੈਂਟਲ ਲੋਕਡਾਊਨ ਨੂੰ ਅਸੀਂ ਜਿਹੜਾ ਵੀ ਪੇਸ਼ੈਂਟਸ ਉੱਥੇ ਆਉਂਦੇ ਨੇ ਜਾਂ ਬਾਕੀ ਓਪਰੀ ਦੇ ਵਿੱਚ ਵੀ ਕੋਈ ਜਿਹੜੇ ਮਰੀਜ਼ ਆਉਂਦੇ ਨੇ ਉਹਨਾਂ ਨੂੰ ਵੀ ਨਾਲ-ਨਾਲ ਮਰੀਜ਼ ਦੇਖਣ ਦੇ ਨਾਲ ਨਾਲ ਉਹਨਾਂ ਨੂੰ ਵੀ ਅਵੇਅਰ ਕੀਤਾ ਜਾਂਦਾ ਜਿੱਥੇ ਵੀ ਲੱਗਦਾ ਹੈ ਕਿ ਕਿਸੇ ਦੇ ਦੰਦਾਂ ਦੇ ਵਿੱਚ ਕੋਈ ਪ੍ਰੋਬਲਮ ਹੈ ਜਾਂ ਜਾਂ ਰੂਟੀਨ ਦੇ ਵਿੱਚ ਉਹਨਾਂ ਨੂੰ ਸਿਖਾਇਆ ਜਾਂਦਾ ਕਿ ਓਰਲ ਹੈਲਥ ਨੂੰ ਕਿਵੇਂ ਠੀਕ ਰੱਖਿਆ ਜਾਵੇ ਕੀ ਬ੍ਰਸ਼ ਦੀ ਕੀ ਇੰਪੋਰਟੈਂਸ ਹੈ ਤਮਾਕੂ ਖਾਣ ਦੇ ਕੀ ਨੁਕਸਾਨ ਨੇ ਦੰਦਾਂ ਦਾ ਖਿਆਲ ਕਿਵੇਂ ਰੱਖਣਾ ਹੈ ਕਿਸ ਸਟੇਜ ਤੇ ਤੁਸੀਂ ਨਾਲ ਦੀ ਨਾਲ ਡਾਕਟਰ ਨੂੰ ਦਿਖਾਣਾ ਹੈ ਉਹਨਾਂ ਚੀਜ਼ਾਂ ਬਾਰੇ ਦੱਸਿਆ ਜਾਂਦਾ ਪਰ ਸਭ ਤੋਂ ਮੇਨ ਇੰਪੋਰਟੈਂਸ ਦਿੱਤੀ ਜਾਂਦੀ ਹੈ ਕਿ ਪ੍ਰੀਵੈਂਸ਼ਨ ਇਜ਼ ਬੈਟਰ than ਕਯੂਰ ਕਿ ਇਲਾਜ ਤੋਂ ਬਚਾਅ ਚੰਗਾ ਉਹਦੇ ਤਹਿਤ ਸਾਰਿਆਂ ਨੂੰ ਬਚਾਅ ਦੇ ਲਈ ਅਵੇਅਰ